ਨਸ਼ੇ ਦੀ ਹਾਲਤ ਦੇ ਵਿੱਚ ਰਫ਼ਤਾਰ ਕਿੰਨੀ ਖਤਰਨਾਕ ਹੁੰਦੀ ਹੈ, ਹੁਣ ਅਸੀਂ ਤੁਹਾਨੂੰ ਇਸ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਇਹ ਤਸਵੀਰਾਂ BANUR ਦੀਆਂ ਨੇ, ਜਿੱਥੇ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਤਾਂ ਨਹੀਂ ਗਈ, ਪਰ ਵੱਡਾ ਹਾਦਸਾ ਹੋ ਸਕਦਾ ਸੀ। BANUR ਜ਼ੀਰਕਪੁਰ ਹਾਈਵੇ ਦਾ ਇਹ ਵੀਡੀਓ ਨੌਂ ਮਈ ਦਾ ਦੱਸਿਆ ਜਾ ਰਿਹਾ ਹੈ। ਇਸ ਬੇਕਾਬੂ ਟਰੱਕ ਦਾ ਡਰਾਈਵਰ ਨਸ਼ੇ ਦੇ ਵਿੱਚ ਧੁੱਤ ਹੈ ਤੇ ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਟਰੱਕ ਦੀ ਚਾਲਤ ਤੋਂ ਬਾਖੂਬੀ ਲਗਾ ਸਕਦੇ ਹੋ। ਜਦੋਂ ਤੱਕ ਟਰੱਕ ਦਾ ਪਿੱਛਾ ਕਰਕੇ ਇਸ ਨੂੰ ਰੋਕਿਆ ਜਾਂਦਾ ਹੈ, ਟਰੱਕ ਡਰਾਈਵਰ ਕਾਰ ਨੂੰ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ। ਇਸ ਵਿਚਾਲੇ ਸੜਕ ਦੇ ਕਿਨਾਰੇ ਫਾਸਟੈਗ ਬਣਾਉਣ ਵਾਲੇ ਲੋਕ ਆਪਣੀਆਂ ਕੁਰਸੀਆਂ ਛੱਡ ਕੇ ਭੱਜੇ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਉਹਨਾਂ ਵੱਲੋਂ ਆਪਣੀ ਜਾਨ ਬਚਾਈ ਗਈ। ਰੋਕਣ ਤੋਂ ਬਾਅਦ ਵੀ ਟਰੱਕ ਡਰਾਈਵਰ ਬਹਿਸ ਕਰਦਾ ਰਿਹਾ। ਇਸ ਡਰਾਈਵਰ ਦੇ ਚਿਹਰੇ ਤੇ ਜ਼ਰਾ ਵੀ ਸ਼ਿਕਨ ਨਹੀਂ ਕਿ ਉਸ ਦੀ ਵਜ੍ਹਾ ਨਾਲ ਵੱਡਾ ਨੁਕਸਾਨ ਹੋ ਗਿਆ ਤੇ ਹੋਰ ਵੱਡਾ ਹਾਦਸਾ ਹੋ ਸਕਦਾ ਸੀ।
ਅਸੀਂ ਪਿੱਛੋਂ ਆ ਰਹੇ ਸੀ, ਆਹ ਨਸ਼ਾ ਕੀਤਾ ਬੰਦੇ ਨੇ ਮੈਡੀਕਲ, ਇਹਨੇ ਲਿਆ ਕੇ ਬਰੀਜਾ ਠਾੜ ਪਿੱਛੇ ਮਾਰੀ। ਸਾਰੀ ਵੀਡੀਓ ਸਾਰੀ ਵੀਡੀਓ ਬਣੀ ਵੀ ਬਰੀਜਾ ਪਿੱਛੇ ਬੰਦੇ ਨੇ ਵੀਡੀਓ ਬਣਾਈ ਆ। ਇਹ ਸਾਈਡ ਤੇ ਬੰਦੇ ਟੂਲ ਟੱਕ ਉਹ ਹੈਗੇ ਜਿਹੜੇ ਫਾਸਟੈਗ ਵਾਲੇ, ਉਹਨਾਂ ਦਾ ਬੰਦਾ ਵੀ ਬਚ ਗਿਆ, ਉਹ ਵੀ ਉਡਾ ਦੇਣਾ ਸੀ ਇਹਨੇ। ਔਰ ਅੱਖਾਂ ਤੋਂ ਨਜ਼ਰ ਆਉਂਦਾ ਵੀ ਨਸ਼ਾ ਕੀਤਾ ਇਹਨੇ ਭਾਜੀ।
ਜ਼ਰਾ ਸੋਚੋ, ਜੇ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਨਾ ਹੁੰਦਾ ਤਾਂ ਇਹ ਹਾਦਸਾ ਵੀ ਨਾ ਹੁੰਦਾ। ਗਨੀਮਤ ਰਹੀ ਕਿ ਹਾਦਸੇ ਦੇ ਵਿੱਚ ਕਿਸੇ ਵੀ ਕਿਸਮ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਹਾਦਸੇ ਤੇ ਮੌਤ ਵਿਚਾਲੇ ਫਾਸਲਾ ਬੇਹੱਦ ਘੱਟ ਸੀ। BANUR ਤੋਂ ਕੁਲਦੀਪ ਸਿੰਘ ਦੀ ਰਿਪੋਰਟ, ਜ਼ੀ ਮੀਡੀਆ।